ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਬਿਕਰਮ ਸਿੰਘ ਮਜੀਠਾ ਜਿੰਦਾਬਾਦ!
ਭਾਈ, ਆਪਾਂ ਆਉਣਾ ਨਹੀਂ, ਆਪਾਂ ਸਾਈਡ ਤੇ ਕਰ ਲਈ।
ਸ਼ਹੀਦ ਆਜਮ ਭਗਤ ਸਿੰਘ ਜਿੰਦਾਬਾਦ! ਸ਼ਹੀਦ ਆਜਮ ਭਗਤ ਸਿੰਘ ਜਿੰਦਾਬਾਦ! ਸ਼ਹੀਦ ਆਜਮ ਭਗਤ ਸਿੰਘ ਅਮਰ ਰਹੇ! ਅਮਰ ਰਹੇ ਜੀ। ਸ਼ਹੀਦ ਆਜਮ ਭਗਤ ਸਿੰਘ ਅਮਰ ਰਹੇ! ਸ਼ਹੀਦ ਆਜਮ ਭਗਤ ਸਿੰਘ ਅਮਰ ਰਹੇ! ਸ਼ਹੀਦ ਆਜਮ ਭਗਤ ਸਿੰਘ ਅਮਰ ਰਹੇ! ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਚਰਨ ਪਰਸਣ ਵਾਸਤੇ ਦਾਸ ਚੰਡੀਗੜ੍ਹੋਂ ਚੱਲਿਆ। ਮੇਰੀ ਸ਼ੁਰੂਆਤ ਵੀ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਚਰਨਾਂ 'ਚੋਂ ਹੈ ਤੇ ਮੇਰੀ ਅਖੀਰ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ। ਔਰ ਰਸਤੇ 'ਚ ਅੱਜ ਖਟਕੜ ਕਲਾਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ, ਕਿਉਂਕਿ ਹੱਕ ਸੱਚ ਵਾਸਤੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਵੀ ਬਹੁਤ ਵੱਡੀ ਲੜਾਈ ਲੜੇ ਆ। ਔਰ ਜਦ ਮੈਂ ਵੀ ਤਾਨਾਸ਼ਾਹ ਸਰਕਾਰਾਂ ਦੇ ਖਿਲਾਫ ਲੜਦਾ ਸੀ ਤੇ ਮੇਰੇ ਵਾਸਤੇ ਵੀ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਇੱਕ ਇਨਸਪੀਰੇਸ਼ਨ ਸੀ। ਔਰ ਮੇਰੇ ਮਨ 'ਚ ਕਈ ਵਾਰੀ ਉਹ ਤਸਵੀਰ ਜਿਹੜੀ ਕਾਫੀ ਵਾਇਰਲ ਹੁੰਦੀ ਹੈ, ਜਦੋਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਨੂੰ ਸਲਾਖਾਂ ਪਿੱਛੇ ਇੱਕ ਚਾਰਪਾਈ ਤੇ ਬੈਠਿਆਂ ਉਹ ਇੱਕ ਫੋਟੋ ਬੜੀ ਇੱਕ ਵਿਖਾਈ ਜਾਂਦੀ ਹੈ। ਸੋ ਉਸ ਨੂੰ ਮੈਂ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਜਦੋਂ ਮੈਂ ਸੱਚੇ ਪਾਤਸ਼ਾਹ ਦਾ ਸਹਾਰਾ ਲੈਂਦਾ ਸੀ ਤੇ ਇਹਨਾਂ ਮਹਾਨ ਸ਼ਹੀਦਾਂ ਦਾ ਵੀ ਸਹਾਰਾ ਲੈਂਦਾ ਸੀ, ਕਿਉਂਕਿ ਸਰਕਾਰਾਂ ਦੇ ਖਿਲਾਫ ਲੜਨਾ ਸੌਖਾ ਨਹੀਂ ਆ। ਤੁਸੀਂ ਅੱਜ ਵੇਖ ਹੀ ਲਿਆ, ਕੋਈ ਪੱਤਰਕਾਰ ਤੁਹਾਡੇ ਚੋਂ ਟਾਵੇਂ ਟਾਵੇਂ ਰਹਿ ਗਏ ਜਿਹੜਾ ਕੋਈ ਕਹਾਣੀ ਲਾ ਦੇਵੇ, ਤੇ ਜਿਹੜਾ ਲਾਉਂਦਾ ਫਿਰ ਉਹਨੂੰ ਕਿਵੇਂ ਦੱਬਦੇ ਆ। ਔਰ ਇਹ ਵੇਖਣ ਨੂੰ ਵੀ ਮਿਲਿਆ, ਚਾਹੇ ਉਹ ਪਹਿਲਾਂ ਅਜੀਤ ਹਮਦਰਦ ਸਾਹਿਬ ਨਾਲ ਕੀਤਾ, ਫਿਰ ਹੁਣ ਅੱਜ ਛੱਡ ਕੇ ਜਗਬਾਣੀ ਗਰੁੱਪ ਦੇ ਦੁਆਲੇ ਹੋ ਗਏ ਆ, ਚਾਹੇ ਉਹ ਮਿੰਟੂ ਗੁਰਸਰੀਆ ਸੀ, ਚਾਹੇ ਉਹ ਸਾਡੇ ਉਹ ਆਰਟੀਆਈ ਐਕਟਿਵਿਸਟ ਸਨ ਆਪਣਾ ਮਾਨਿਕ ਗੋਇਲ ਸਾਹਿਬ, ਜਾਂ ਹੋਰ ਬੜੇ ਪੱਤਰਕਾਰ ਨੇ, ਤੁਹਾਡੇ ਚੋਂ ਵੀ ਕਈ ਹੋਣੇ। ਸੋ ਜਦੋਂ ਐਮਰਜੈਂਸੀ ਲੱਗੀ ਹੋਵੇ ਨਾ ਜੀ, ਜਦੋਂ ਪ੍ਰੈਸ ਦੀ ਆਜ਼ਾਦੀ ਖਤਰੇ 'ਚ ਹੋਵੇ, ਜਿਹੜੀ ਸਰਕਾਰ ਇਹ ਗੱਲ ਸੁਣ ਕੇ ਹੀ ਰਾਜੀ ਨਾ ਹੋਵੇ ਕਿ ਸੱਚਾਈ ਕੀ ਆ ਪੰਜਾਬ ਦੇ, ਕੱਲੇ ਪਿੱਛੇ ਸ਼ਹੀਦ ਆਜ਼ਮ ਦੀ ਫੋਟੋ ਲਾ ਕੇ ਇੱਕ ਪਾਸੇ ਔਰ ਦੂਜੇ ਪਾਸੇ ਅੰਬੇਦਕਰ ਸਾਹਿਬ ਦੀ ਫੋਟੋ ਲਾ ਕੇ ਤੁਸੀਂ ਲੋਕਾਂ ਨੂੰ ਨਾ ਮੂਰਖ ਬਣਾ ਸਕਦੇ ਹੋ। ਤੁਸੀਂ ਜਿੱਥੇ ਸ਼ਹੀਦਾਂ ਦਾ ਅਪਮਾਨ ਕਰ ਰਹੇ ਹੋ, ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਅਪਮਾਨ ਕਰ ਰਹੇ ਹੋ, ਉੱਥੇ ਲੋਕਾਂ ਦਾ ਵੀ ਬੜਾ ਵੱਡਾ ਅਪਮਾਨ ਕਰ ਰਹੇ ਹੋ। ਸੋ ਮੇਰੀ ਲੜਾਈ ਜਾਰੀ ਆ ਜੀ। ਮੈਂ ਪਹਿਲੀ ਵਾਰੀ ਤਾਂ ਨਹੀਂ, ਦੂਜੀ ਵਾਰੀ ਛੁੱਟ ਕੇ ਆਇਆ, ਭਾਵੇਂ ਅਗਲੀ ਵਾਰੀ ਪਤਾ ਨਹੀਂ ਕਿੰਨੀ ਵਾਰੀ ਛੁੱਟ ਕੇ ਆਉਣਾ ਪੈਣਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ, ਜਿੱਥੇ ਆਪਾਂ ਖਲੋਤੇ ਆ ਨਾ, ਇਸ ਧਰਤੀ ਨੇ ਹਰ ਪੰਜਾਬੀ ਨੂੰ ਜਜ਼ਬਾ ਦਿੱਤਾ ਸੀ ਕਿ ਨਾ ਰੁਕਣਾ ਭਾਈ ਤੇ ਨਾ ਝੁਕਣਾ। ਇਹ ਸੀਸ ਝੁਕੂਗਾ ਤੇ ਗੁਰੂ ਅੱਗੇ ਝੁਕੂਗਾ, ਗੁਰੂ ਦੀ ਸੰਗਤ ਅੱਗੇ ਝੁਕੂਗਾ। ਤਾਨਾਸ਼ਾਹ, ਗੱਦਾਫੀ, ਸੱਦਾਮ ਹੁਸੈਨ ਜਿਨ੍ਹਾਂ ਦੀ ਰੂਹ ਆਈ ਖੜੀ ਆ, ਉਹਨਾਂ ਸਾਹਮਣੇ ਨਹੀਂ ਝੁਕੂਗਾ। ਨਾ ਦਿੱਲੀ ਤੇ ਰਿਮੋਟ ਕੰਟਰੋਲ ਨਾਲ ਚੱਲਣ ਵਾਲੀ ਸਰਕਾਰ ਨੂੰ ਪੰਜਾਬੀ ਬਰਦਾਸ਼ਤ ਕਰਨਗੇ।
ਸਰ, ਜਾਦੂ ਦੀ ਜੱਫੀ ਵਾਲੇ ਬਾਬਾ ਜੀ ਮੁੱਖ ਮੰਤਰੀ ਹੋਣਗੇ ਪੰਜਾਬ ਦੇ?
ਉਹ ਮੇਰੀ ਯਾਰ ਐਡੀ ਹੈਸੀਅਤ ਨਹੀਂ, ਔਕਾਤ ਨਹੀਂ। ਮੈਂ ਤਾਂ ਜਿਹੜੀ ਜੱਫੀ ਮੈਨੂੰ ਪਈ ਸੀ ਉਹਦੀ ਗੱਲ ਕੀਤੀ ਆ। ਹਾਂ, ਮਗਰ ਮੈਂ ਇਸ ਗੱਲ ਨੂੰ ਜ਼ਰੂਰ ਕੰਡੈਮ ਕਰਦਾ ਜੋ ਬੋਲ ਬਾਬਾ ਜੀ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਨੇ ਬੋਲੇ ਆ। ਜੇ ਕੇਜਰੀਵਾਲ ਸਾਹਿਬ ਨੂੰ ਮਾੜੀ ਮੋਟੀ ਵੀ ਸ਼ਰਮ ਆ ਜਾਂ ਬਾਬਾ ਜੀ ਦਾ ਸਤਿਕਾਰ ਕਰਦੇ ਆ ਜਾਂ ਮਹਾਂਪੁਰਸ਼ਾਂ ਦਾ ਸਤਿਕਾਰ ਕਰਦੇ ਆ, ਗੁਰੂਆਂ ਪੀਰਾਂ ਦੀ ਧਰਤੀ ਦਾ ਸਤਿਕਾਰ ਕਰਦੇ ਆ, ਫਿਰ ਭਗਵੰਤ ਮਾਨ ਨੂੰ ਡਿਸਮਿਸ ਕਰਨ। ਨਹੀਂ ਤਾਂ ਅਮਨ ਅਰੋੜਾ ਸਾਹਿਬ ਕਹਿਣ ਕਿ ਮੈਂ ਉਹਨਾਂ ਬਿਆਨਾਂ ਨਾਲ ਸਹਿਮਤ ਨਹੀਂ, ਇਸ ਤਰ੍ਹਾਂ ਗੱਡੀ ਨਹੀਂ ਚੱਲਣੀ, ਕਿਉਂਕਿ ਲੋਕੀ ਨਾ ਤੁਸੀਂ ਮੂਰਖ ਨਾ ਸਮਝ ਲਿਓ। ਜੇ ਸਹਿਮਤ ਨਹੀਂ ਤਾਂ ਫਿਰ ਤੁਸੀਂ ਬਾਹਰ ਹੋ ਜਾਓ ਕੈਬਨਿਟ ਚੋਂ। ਤੁਸੀਂ ਪਾਰਟੀ ਦੇ ਪ੍ਰਧਾਨ ਹੋ, ਸ਼ਾਇਦ ਐਡਾ, ਕਿਉਂਕਿ ਲੱਖਾਂ ਕਰੋੜਾਂ ਲੋਕਾਂ ਦੀ ਸੰਗਤ ਹੈ ਬਾਬਾ ਜੀ ਦਾ ਜਿਹੜਾ ਸਤਿਕਾਰ ਕਰਦੇ ਆ, ਔਰ ਕਿੰਨੇ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਰਾਸ਼ਟਰਪਤੀ ਸਾਹਿਬਾਨ ਉੱਥੇ ਜਾ ਕੇ ਬਾਬਾ ਜੀ ਦਾ ਪਿਆਰ ਤੇ ਆਸ਼ੀਰਵਾਦ ਲੈਂਦੇ, ਤੇ ਕੀ ਕਿਸੇ ਮੁੱਖ ਮੰਤਰੀ ਨੂੰ ਸੋਭਦਾ ਹੈ ਜਿਹਦਾ ਆਪ ਦਾ ਕਰੈਕਟਰ ਹੀ ਐਡਾ ਢਿੱਲਾ ਹੋਵੇ ਕਿ ਉਹ ਐਡੀ ਵੱਡੀ ਸ਼ਖਸੀਅਤ ਬਾਰੇ, ਮਹਾਂਪੁਰਸ਼ਾਂ ਬਾਰੇ ਬਿਆਨ ਦੇ ਕੇ ਤੂੰ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ? ਉਸ ਦਿਨ ਜਿਸ ਤਰੀਕੇ ਨਾਲ ਬਾਬਾ ਜੀ ਦੀ ਸਿਕਿਉਰਿਟੀ ਕੰਪਰੋਮਾਈਜ਼ ਕੀਤੀ, ਕੱਲ ਕੋਈ ਗੱਲ ਉੱਥੇ ਹੋ ਜਾਂਦੀ, ਕਿਉਂਕਿ ਡਿਉੜੀ 'ਚ ਜੇਲ੍ਹ ਬ੍ਰੇਕ ਤੋਂ ਬਾਅਦ ਡਿਉੜੀ ਤੱਕ ਕਿਸੇ ਪ੍ਰੈਸ ਵਾਲਿਆਂ ਨੂੰ ਨਹੀਂ ਆਉਣ ਦਿੱਤਾ ਜਾਵੇ। ਸਿਲੈਕਟਿਵ ਪ੍ਰੈਸ ਨੂੰ ਲੈ ਕੇ ਗਏ। ਉਹੀ ਅਫਸਰ ਜਿਹੜਾ ਦੀ ਅੱਜ ਇਨਕੁਆਇਰੀ ਹਾਈ ਕੋਰਟ ਨੇ ਖੋਲਤੀ ਆ ਉਹਨਾਂ ਦੀ ਵੀਡੀਓ ਬਾਰੇ, ਉਹ ਪ੍ਰੈਸ ਨੂੰ ਦੇ ਰਹੇ ਸੀ ਸਵਾਲ ਕਿ ਤੁਸੀਂ ਬਾਬਾ ਜੀ ਨੂੰ ਆਹੀ ਸਵਾਲ ਕਰਨਾ। ਤੇ ਜਦੋਂ ਪੁਲਿਸ ਇਹ ਜੇ ਕੰਮ ਕਰਨ ਲੱਗ ਜੂਗੀ, ਫਿਰ ਲਾਅ ਐਂਡ ਆਰਡਰ ਤਾਂ ਕਿੱਥੇ ਕਾਬੂ ਰਹਿਣਾ?
ਤੇ ਬੀਜੇਪੀ ਨਾਲ ਸਮਝੌਤਾ ਪੰਜਾਬ
ਹੁਣ ਸੜਕ ਤੇ ਤਾਂ ਨਹੀਂ ਦੱਸਿਆ ਜਾਣਾ।
ਆਉਣਾ ਤਾਂ ਪਬਲਿਕ ਵਿੱਚ ਹੈ ਜੀ, ਆਉਣਾ ਤਾਂ ਪਬਲਿਕ ਵਿੱਚ ਹੈ।
ਤੁਹਾਡੇ ਤੋਂ ਕੁਝ ਲੁਕਿਆ ਰਹਿਣਾ ਵੀ ਨਹੀਂ।
ਫਿਰ ਵੀ
ਜਦੋਂ ਆਉਣਾ ਤੇ ਤੁਸੀਂ ਪਹਿਲਾਂ ਹੀ ਲੈ ਆਉਣਾ, ਆਉਣਾ ਤਾਂ ਮਗਰੋਂ ਹੈ, ਤੁਸੀਂ ਪਹਿਲਾਂ ਲੈ ਆਉਣਾ।
ਇਹਦਾ ਮਤਲਬ ਤਿਆਰੀ ਚੱਲ ਰਹੀ ਹੈ।
ਹਾਂਜੀ।
ਅਕਾਲੀ ਦਲ ਦੀ ਏਕਤਾ ਬਾਰੇ ਸਰ?
ਦੇਖੋ,
ਤੁਸੀਂ ਇੱਕ ਗੱਲ ਕੀਤੀ ਸੀ ਕਿ ਮੈਂ ਜਦੋਂ ਬਾਹਰ ਆਇਆ ਕਿ ਮੈਂ ਅਕਾਲੀ ਦਲ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਾਂਗਾ। ਹੁਣ ਤੱਕ ਕਿੰਨਾ ਕੁ ਹੋ ਗਿਆ ਜੀ?
ਮਹਾਰਾਜ ਜੀ, ਮੇਰੀ ਗੱਡੀ ਬਰਨਾਲਾ ਸਾਹਿਬ ਚਲਾ ਰਹੀ ਹੈ।
ਜਾ ਕੇ ਵੇਖ ਲਓ, ਫੋਟੋ ਖਿੱਚ ਲਿਓ।
ਜੀ।
ਤੇ ਮੇਰੀ ਤਾਂ ਪਹਿਲ ਕਦਮੀ ਸ਼ੁਰੂ ਹੈ ਔਰ ਮੈਂ ਧੰਨਵਾਦੀ ਹਾਂ, ਕਈ ਲੀਡਰਸ਼ਿਪ ਨੇ ਉਹਦਾ ਸਵਾਗਤ ਵੀ ਕੀਤਾ। ਔਰ ਜਿਹਨੂੰ ਪੰਜਾਬ ਦਾ ਦਰਦ ਹੈ ਨਾ ਜੀ, ਜਿਹਨੂੰ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਆ, ਚਾਹੇ ਉਹ ਲਾਅ ਐਂਡ ਆਰਡਰ ਦੇ ਆ, ਚਾਹੇ ਨੌਕਰੀ ਦੇ ਆ, ਚਾਹੇ ਕਿਸਾਨੀ ਦੇ ਆ, ਜਾਂ ਜੋ ਦਿੱਲੀ ਕਰ ਰਿਹਾ ਪੰਜਾਬ ਦੇ ਨਾਲ, ਫਿਰ ਉਹ ਆਪ ਤੇਰੀ ਮੇਰੀ ਛੱਡਣਗੇ ਔਰ ਪੰਜਾਬ ਖਾਤਰ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਊਗਾ, ਕਿਉਂਕਿ ਅਸੀਂ ਪਹਿਲਾਂ ਵੀ ਇਕੱਠੇ ਰਹੇ ਆ ਸਾਰੇ, ਅਸੀਂ ਕੰਮ ਕੀਤਾ ਇਕੱਠਿਆਂ ਨੇ। ਤੁਸੀਂ ਭਾਜਪਾ ਦਾ ਪੁੱਛਿਆ, ਅਸੀਂ ਪਹਿਲਾਂ ਕੰਮ ਕੀਤਾ ਇਕੱਠਿਆਂ ਨੇ। ਗਾਂਹ ਕਿਵੇਂ ਕਰਨਾ, ਇਕੱਠੇ ਹੋਣਾ ਨਹੀਂ ਹੋਣਾ, ਇਹ ਸੀਨੀਅਰ ਲੀਡਰਸ਼ਿਪ ਡਿਸਾਈਡ ਕਰੂਗੀ। ਮਗਰ ਇਹ ਤਾਂ ਫੈਕਟ ਹੀ ਹੈ ਨਾ ਕਿ 97 'ਚ ਸਰਕਾਰ ਇਕੱਠਿਆਂ ਬਣੀ ਸੀ, 2007 'ਚ ਇਕੱਠੀ ਬਣੀ ਸੀ, 2012 'ਚ ਇਕੱਠੀ ਬਣੀ ਸੀ। ਔਰ ਕਈ ਸੱਜਣ ਨੇ ਜਿਹੜੇ ਇਸ ਗੱਲ ਨੂੰ, ਮਤਲਬ ਇਹਨੂੰ ਕਿਸੇ ਦੀ ਤਸਦੀਕ ਦੀ ਲੋੜ ਨਹੀਂ, ਤਾਂ ਇਹ ਸੱਚ ਨੂੰ ਪ੍ਰਮਾਣ ਦੀ ਲੋੜ ਨਹੀਂ, ਤੁਸੀਂ ਵੀ ਜਾਣਦੇ। ਔਰ ਕਈ ਚਾਹੁੰਦੇ ਆ ਕਿ ਪੰਜਾਬ ਖਾਤਰ ਅੱਜ ਇਕੱਠੇ ਹੋਣਾ, ਕਿਉਂਕਿ ਪੰਜਾਬ ਤਾਂ ਔਨ ਵਰਜ ਆਫ ਕੋਲੈਪਸ ਹੈ। ਇੱਕ ਟੈਂਪਰੇਰੀ ਡੀਜੀਪੀ ਆਪਦੀ ਕੁਰਸੀ ਬਚਾ ਰਿਹਾ, ਲਾਅ ਐਂਡ ਆਰਡਰ the collapse ਹੈ। ਤੁਸੀਂ ਮਹਿਫੂਜ਼ ਹੋ ਆਪਦੇ ਘਰਾਂ 'ਚ? ਉਹ ਆਪਦੀ ਕੁਰਸੀ ਨੂੰ ਬਚਾਉਣ ਤੇ ਲੱਗਿਆ ਰਹਿੰਦਾ, ਤੁਹਾਨੂੰ ਮਹਿਫੂਜ਼ ਰੱਖਣ ਲਈ ਧਿਆਨ ਕੋਈ ਨਹੀਂ। ਇਸ ਲਈ ਇਹ ਸਾਰੇ ਹਾਲਾਤਾਂ ਨੂੰ, ਪੰਜਾਬ ਦੇ ਪਾਣੀਆਂ ਦੇ ਮੁੱਦੇ ਨੂੰ, ਸਭ ਨੂੰ ਧਿਆਨ 'ਚ ਰੱਖਦਿਆਂ ਹੋਇਆਂ, ਜਿਹਦਾ ਤਾਂ ਦਰਦ ਪੰਜਾਬ ਨਾਲ ਹੋਊਗਾ, ਫਿਰ ਉਹ ਤੇਰੀ ਮੇਰੀ ਛੱਡੂ ਤੇ ਪੰਜਾਬ ਲਈ ਇਕੱਠਾ ਹੋਊ।
ਕਿਆ ਮਜੀਠੀਆ ਸਾਹਿਬ ਚਾਹੁੰਦੇ ਆ ਕਿ ਬੀਜੇਪੀ ਨਾਲ ਅਲਾਇੰਸ ਹੋਵੇ? ਜਿਹਦਾ ਵਰਕਰ ਤੁਸੀਂ ਕਿਹਾ ਕਿ ਵਰਕਰ ਤਾਂ ਚਾਹੁੰਦਾ ਆ।
ਉਹ ਮੇਰਾ ਵੀਰ, ਮਜੀਠੀਆ ਤਾਂ ਬਹੁਤ ਕੁਝ ਚਾਹੁੰਦਾ। ਹੁਣ ਮਜੀਠੀਆ ਤੈਨੂੰ ਇੱਥੇ ਥੋੜੀ ਦੱਸ ਦੂਗਾ।
ਜਿੱਦਣ ਮਜੀਠੀਏ ਦਾ ਹੱਥ ਪੈ ਗਿਆ ਨਾ ਗਿੱਚੀ ਨੂੰ, ਚੀਕਾਂ ਕਢਾ ਦੂੰ, ਚੀਕਾਂ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸ਼੍ਰੋਮਣੀ ਅਕਾਲੀ ਦਲ।
ਬਹੁਤ ਧੰਨਵਾਦ।